ਸੋ ਬਿਜਲੀ ਦੀ ਸਪਲਾਈ ਲੋਕਾਂ ਦੇ ਘਰੇ ਆਉਂਦੀ ਵੇਖੀ ਹੋਣੀ ਹੈ ਤੁਸੀਂ, ਹਰ ਘਰ ਦੇ ਵਿੱਚ ਬਿਜਲੀ ਦੀ ਸਪਲਾਈ ਆਉਂਦੀ ਆ ਤਾਂ ਕਿ ਸਾਡੇ ਜਿਹੜੇ ਕੂਲਰ, ਪੱਖੇ, ਏਸੀ ਇਹਨਾਂ ਦਿਨਾਂ ਦੇ ਵਿੱਚ ਚੱਲਦੇ ਆ। ਪਰ ਕਦੀ ਬਿਜਲੀ ਦੀਆਂ ਤਾਰਾਂ ਕਮਰਿਆਂ ਚੋਂ ਲੰਘਦੀਆਂ ਤੁਸੀਂ ਨਹੀਂ ਵੇਖੀਆਂ ਹੋਣੀਆਂ। ਤੁਹਾਨੂੰ ਇੱਕ ਐਸਾ ਘਰ ਵਿਖਾਉਣ ਜਾ ਰਹੇ ਆ ਜਿਹੜੇ ਮੌਤ ਦੇ ਸਾਏ ਵਿੱਚ ਰਹਿੰਦੇ ਆ। ਸਵੇਰ ਤੋਂ ਸ਼ਾਮ ਤੱਕ ਉਹਨਾਂ ਦੇ ਬੱਚੇ, ਉਹ ਆਪ ਜਿਹੜੇ ਆ, ਉਹ ਮੌਤ ਦੇ ਸਾਏ ਦੇ ਵਿੱਚ ਰਹਿੰਦੇ ਆ। ਫਿਰੋਜ਼ਪੁਰ ਦੇ ਵਿੱਚ ਦੋ ਤਿੰਨ ਘਰ ਐਸੇ ਆ ਜਿਹੜੇ ਘਰਾਂ ਦੇ ਵਿੱਚ ਬਿਜਲੀ ਦੀਆਂ ਤਾਰਾਂ ਲੰਘਦੀਆਂ ਵਾ। ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਇਧਰਲੇ ਪਾਸੇ ਦੇਖੋ ਤੁਸੀਂ, ਆਹ ਬਿਜਲੀ ਦੀਆਂ ਤਾਰਾਂ ਨੇ। ਇਹ ਇੱਕ ਘਰ ਤੋਂ ਦੂਜੇ ਘਰ ਜਿਵੇਂ ਤਾਰਾਂ ਨੇ, ਉਸੇ ਹਿਸਾਬ ਨਾਲ ਜਿਹੜੇ ਇਹਨਾਂ ਦੇ ਮੋਰੇ ਉਹ ਕੀਤੇ ਗਏ ਆ। ਤੇ ਆਹ ਸਾਹਮਣੇ ਤੁਸੀਂ ਖੰਭਾ ਦੇਖੋ, ਇਸ ਖੰਭੇ ਦੇ ਥੱਲਿਓਂ ਦੀ ਲੰਘ ਕੇ ਜਿਹੜਾ ਪਰਿਵਾਰ ਆ ਆਪਦਾ ਰਸੋਈ 'ਚ ਜਾਂਦਾ ਹੈ ਜਾਂ ਆਪਦੇ ਕਮਰੇ 'ਚ ਜਾਂਦਾ ਹੈ। ਦੇਖੋ ਤੁਸੀਂ, ਇਹ ਬੀਬੀ ਆ ਰਹੀ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ। ਇਹ ਬਹੁਤ ਹੀ ਖਤਰਨਾਕ ਏਰੀਆ ਤੁਹਾਡਾ, ਤੁਸੀਂ ਇੱਥੇ ਰਹਿੰਦੇ ਕਿਵੇਂ ਹੋ?
ਅਸੀਂ ਰਹੀਦਾ ਬਸ ਐਵੇਂ ਪਤਾ ਕੇ।
ਨਹੀਂ, ਕਿੰਨਾ ਚਿਰ ਹੋ ਗਿਆ ਤੁਹਾਨੂੰ ਰਹਿੰਦਿਆਂ ਨੂੰ?
ਪਤਾ ਨਹੀਂ, ਮੈਨੂੰ ਸੱਸ ਨੂੰ ਪਤਾ ਤਾਂ।
ਅੱਛਾ, ਉਹ ਕਿੱਥੇ ਨੇ?
ਉਹ ਨੀਚੇ ਹੈ।
ਅੱਛਾ, ਥੱਲੇ ਨੇ ਜੀ?
ਹਾਂਜੀ।
ਇੱਥੇ ਆਓ, ਇੱਥੇ ਆ ਜਾਓ। ਸੋ ਬਹੁਤ ਹੀ ਖਤਰਨਾਕ ਜਿਹੜਾ ਹੈਗਾ ਜਗ੍ਹਾ, ਤੁਸੀਂ ਦੇਖ ਸਕਦੇ ਹੋ ਤਾਰਾਂ, ਇਹਨਾਂ 'ਚ ਲਾਈਟ ਆ ਰਹੀ ਹੁਣ?
ਹਾਂਜੀ, ਲਾਈਟ ਆ, ਫੁੱਲ ਲਾਈਟ ਆ।
ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇੰਜ ਰਹਿੰਦਿਆਂ ਨੂੰ?
40 ਸਾਲ।
40 ਸਾਲ। ਤੇ ਇਹ ਤਾਰਾਂ ਬਾਹਰ ਕੱਢਣ ਵਾਸਤੇ ਕਦੀ ਵਿਭਾਗ ਨੂੰ ਆਖਿਆ ਨਹੀਂ ਤੁਸੀਂ?
ਅਸੀਂ ਇੱਥੇ ਜਿੰਨੇ ਵੀ ਮਤਲਬ ਆਉਂਦੇ ਨੇ ਵੋਟਾਂ ਲੈਣ ਵਾਸਤੇ, ਕੋਈ ਤੇ ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ। ਅਸੀਂ ਕਰਾ ਦਾਂਗੇ, ਫਿਰ ਆਉਂਦੇ ਨਹੀਂ ਉਹ। ਜਦੋਂ ਵੋਟਾਂ ਪੈ ਜਾਂਦੇ, ਬਿਲਕੁਲ ਕੋਈ ਐਮਸੀ ਵੀ ਨਹੀਂ ਗੇੜਾ ਮਾਰਦਾ।
ਇਹ ਜਿਹੜੀ ਤਾਰ ਹੈ, ਇਹ ਇੱਥੋਂ ਕਿੱਧਰ ਨੂੰ ਜਾਂਦੀ ਹੈ? ਕੋਈ ਟਰਾਂਸਫਾਰਮ, ਅੱਗੇ ਟਰਾਂਸਫਾਰਮ ਨੂੰ ਜਾਂਦੀ ਹੈ?
ਹਾਂਜੀ, ਇਹ ਆਪਣੇ ਥਾਣੇ ਦੇ ਸਾਹਮਣੇ ਆਉਂਦੀ ਹੈ।
ਜਿਹੜਾ ਕੈਂਟ ਜਿਹੜਾ ਹੈਗਾ ਟੈਂਕਾਂ ਵਾਲੀ ਬਸਤੀ ਥਾਣਾ।
ਜਿਹੜਾ ਸਕੂਲ ਦੇ ਨਾਲ। ਹਾਂਜੀ, ਹਾਂਜੀ।
ਉਹਦੇ ਨਾਲ ਜਿਹੜਾ ਟਰਾਂਸਫਾਰਮ, ਉਹਦੇ ਕੋਲ ਆਉਂਦੀ ਹੈ?
ਹਾਂਜੀ, ਉਹਦੇ ਤੋਂ ਆਉਂਦੀ ਹੈ। ਇਹ ਸਿੱਧਾ ਇਹ ਸ਼ੈਲਰ 'ਚ ਜਾਂਦੀ ਤਾਂ ਸਾਰੀ ਸਪਲਾਈ।
ਨਹੀਂ, ਇਹ ਜਿਹੜੀ ਜਗ੍ਹਾ ਹੈ, ਇਹ ਜਗ੍ਹਾ ਰਜਿਸਟਰੀ ਵਾਲੀ ਹੈ?
ਨਹੀਂ ਜੀ, ਇਹ ਰਜਿਸਟਰੀ ਵਾਲੇ ਨਹੀਂ।
ਤੇ ਇਹ ਕਿੰਨੇ ਚਿਰ ਤੋਂ ਇਹ ਜਿਹੜੀ ਆਬਾਦੀ ਸਾਰੀ ਇੱਥੇ ਵਸ ਰਹੀ?
ਇਹ ਘੱਟੋ ਘੱਟ ਤਾਂ ਵੈਸੇ ਤਾਂ ਯਾਨੀ ਕਿ ਹੋ ਹੀ ਗਏ 50, 55 ਸਾਲ।
50-55 ਸਾਲ ਤੋਂ ਤੁਸੀਂ ਦੇਖੋ ਇਹ ਲੋਕ ਇੱਥੇ ਰਹਿ ਰਹੇ ਨੇ ਮੌਤ ਦੇ ਸਾਏ ਦੇ ਵਿੱਚ। ਇਹਨਾਂ ਤਾਰਾਂ ਦੇ ਵਿੱਚ ਕਰੰਟ ਹੈ। ਸੋ ਡੇਲੀ ਲੋਕ ਜਿਹੜੇ ਆ ਇਹ ਇਹਨਾਂ ਤਾਰਾਂ ਦੇ ਹੇਠੋਂ ਲੰਘ ਕੇ ਆਪਣੀ ਰਸੋਈ 'ਚ ਜਾਂਦੇ ਆ, ਬਾਥਰੂਮਾਂ 'ਚ ਜਾਂਦੇ ਆ ਅਤੇ ਆਪਦੇ ਕਮਰੇ 'ਚ ਸੌਂਦੇ ਆ। ਇੱਥੇ ਇਹਨਾਂ ਦੇ ਬੈੱਡਰੂਮ ਨੇ, ਆਹ ਸਾਹਮਣੇ ਇਹਨਾਂ ਦੇ ਬੈੱਡਰੂਮ ਆ ਅਤੇ ਉਹਦੇ ਨਾਲ ਹੀ ਇਹਨਾਂ ਦੀ ਰਸੋਈ ਆ। ਸੋ ਪਿੱਛੇ ਰਹੋ ਥੋੜ੍ਹਾ ਜਿਹਾ, ਅੱਗੇ ਨਾ ਜਾਓ। ਇਹਦੇ ਨਾਲ ਹੀ ਇਹਨਾਂ ਦੀ ਰਸੋਈ ਆ ਤੇ ਦਿਨ ਭਰ ਰਾਤ ਯਾਨੀ ਕਿ ਮੌਤ ਦੇ ਸਾਏ 'ਚ ਰਹਿੰਦੇ ਨੇ। ਪਰ ਤੁਸੀਂ ਵੇਖੋ ਵਿਭਾਗ ਦਾ ਕਾਰਾ ਕਿ ਇਹ ਜਿਹੜੀ ਲਾਈਨ ਆ, ਇਹ ਟਰਾਂਸਫਾਰਮ ਤੋਂ, ਇਹ ਫੈਕਟਰੀ ਕਾਹਦੀ ਇੱਧਰ?
ਇਹ ਸ਼ੈਲਰ ਹੈ ਜੀ।
ਸ਼ੈਲਰ ਆ?
ਹਾਂਜੀ।
ਤੇ ਇਹ ਵੀ ਪੁਰਾਣਾ ਹੀ ਹੈ ਸ਼ੈਲਰ?
ਹਾਂਜੀ, ਇਹ ਬਹੁਤ ਪੁਰਾਣਾ ਸ਼ੈਲਰ।
ਇਹਨਾਂ ਲੋਕਾਂ ਦਾ ਕਹਿਣਾ ਹੈ ਕਿ 40 ਤੋਂ 50 ਸਾਲ ਹੋ ਗਏ ਇਹਨਾਂ ਲੋਕਾਂ ਨੂੰ ਇਸ ਬਸਤੀ ਦੇ ਵਿੱਚ ਵਸਦਿਆਂ ਨੂੰ। ਫਿਰੋਜ਼ਪੁਰ ਦੀ ਟੈਂਕਾਂ ਵਾਲੀ ਬਸਤੀ ਹੈ, ਤਾਂ ਇਹ ਤਾਰਾਂ ਸਾਰੇ ਹੀ ਘਰਾਂ ਦੇ ਉੱਤੋਂ ਦੀ ਜਾਂਦੀਆਂ, ਸਾਰੇ ਘਰਾਂ ਦੇ ਉੱਪਰ ਦੀ ਤਾਰਾਂ ਜਿਹੜੀਆਂ ਹੈਗੀਆਂ ਜਾ ਰਹੀਆਂ। ਤਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਘਰਾਂ ਦੇ ਵਿੱਚੋਂ ਦੀ ਮੋਰੇ ਕੱਢ ਕੇ ਬਿਜਲੀ ਵਿਭਾਗ ਨੇ ਇਹ ਤਾਰਾਂ ਜਿਹੜੀਆਂ ਅੱਗੇ ਤੋਂ ਅੱਗੇ ਲੰਘਾਈਆਂ ਹੋਈਆਂ। ਸੋ ਸਾਨੂੰ ਵੀ ਰਿਕਾਰਡਿੰਗ ਕਰਦਿਆਂ ਇੱਥੇ ਪੂਰਾ ਖਤਰਾ ਫੀਲ ਹੋ ਰਿਹਾ, ਕਿਤੇ ਬਾਂਹ ਇੱਧਰ ਉੱਧਰ ਲੱਗ ਨਾ ਜਾਵੇ। ਤਾਂ ਤੁਸੀਂ ਦੇਖੋ ਇਹ ਲੋਕ ਕਿਵੇਂ ਰਹਿ ਰਹੇ ਆ। ਥੱਲੇ ਇਸ ਘਰ ਦੇ ਜਿਹੜੇ ਵਡੇਰੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਕਿੰਨੇ ਸਮੇਂ ਤੋਂ ਜਿਹੜਾ, ਇਹ ਦੇਖੋ ਖੰਭੇ ਦੀ ਉਚਾਈ ਆ, ਇਹ ਖੰਭੇ ਦਾ ਸਿਰਾ, ਇਸ ਤੋਂ ਥੱਲੇ ਖੰਭਾ ਇਹਨਾਂ ਦੇ ਘਰ ਦੇ ਵਿੱਚ ਆ, ਯਾਨੀ ਜਿਹੜੀ ਇਹਨਾਂ ਦੀ ਲੌਬੀ ਆ ਉਹਦੇ ਵਿੱਚ ਇਹ ਖੰਭਾ ਜਾ ਰਿਹਾ।
ਤੇ ਖੰਭਾ ਵੀ ਲੋਹੇ ਦਾ, ਤੁਸੀਂ ਵੇਖੋ ਇਹਦੇ 'ਚ ਕਿਸੇ ਵੇਲੇ ਵੀ ਕਰੰਟ ਆ ਸਕਦਾ। ਬਰਸਾਤਾਂ ਦੇ ਵਿੱਚ ਲੋਕ ਕਿਵੇਂ ਰਹਿੰਦੇ ਹੋਣਗੇ? ਆਹ ਖੰਭੇ ਦਾ ਟੌਪ ਆ ਤੇ ਟੌਪ ਤੋਂ ਥੱਲੇ ਜਿਹੜਾ ਹੈ ਇਹ ਖੰਭਾ ਇਹਨਾਂ ਦੀ ਲੌਬੀ ਦੇ ਵਿੱਚ ਜਾਂਦਾ। ਆਪਾਂ ਥੱਲੇ ਚੱਲਦੇ ਹਾਂ ਤੇ ਤੁਹਾਨੂੰ ਮੈਂ ਥੱਲੇ ਦਿਖਾਉਣਾ ਕਿ ਹੋਰ ਜਿਹੜਾ ਕੀ ਕੀ ਹੈਗਾ। ਆਹ ਦੇਖੋ, ਆਹ ਦੂਜਾ ਘਰ ਆ। ਇਸ ਘਰ ਦੇ ਵਿੱਚੋਂ ਆਹ ਤਾਰਾਂ ਜਿਹੜੀਆਂ ਇਸ ਘਰ ਚੋਂ ਇਸ ਘਰ ਨੂੰ ਆ ਮੋਰੇ ਕਰਕੇ, ਕੰਧ ਦੇ ਵਿੱਚ ਮੋਰੇ ਕਰ ਲੈ ਕੇ ਗਏ ਆ। ਹੁਣ ਆਪਾਂ ਨੀਚੇ ਚੱਲਦੇ ਹਾਂ ਤੇ ਤੁਹਾਨੂੰ ਥੱਲੇ ਦਿਖਾਉਣੇ ਆ। ਇਹ ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
30-35 ਸਾਲ ਹੋ ਗਏ ਸਾਨੂੰ ਰਹਿੰਦੇ ਨੂੰ।
30-35 ਸਾਲ ਹੋ ਗਏ।
ਹਾਂਜੀ।
ਤੇ ਇਹ ਆ ਜਿਹੜਾ ਖੰਭਾ ਹੈ ਲੋਹੇ ਦਾ?
ਹਾਂ, ਲੋਹੇ ਦਾ, ਉਦੋਂ ਦੇ ਲੱਗਿਆ ਹੋਇਆ।
ਇਹ ਤੁਹਾਡਾ ਦੇਖੋ ਬੱਚਾ, ਦੇਖੋ ਤੁਸੀਂ, ਬੱਚਾ ਹੱਥ ਪਾ ਕੇ ਖੜਾ ਹੈ ਲੋਹੇ ਦੇ ਖੰਭੇ ਨੂੰ। ਉੱਤੇ ਤੁਹਾਨੂੰ ਹਾਲਾਤ ਦਿਖਾਏ ਆ, ਹਾਲਾਤ ਦਿਖਾ ਕੇ ਆਏ ਆ। ਨਹੀਂ, ਉਸ ਪਾਸੇ ਇਹਨੂੰ ਆ ਜਾਓ। ਸੋ ਇਹ ਪੋਲ ਜਿਹੜਾ ਲੋਹੇ ਦਾ ਪੋਲ ਆ ਤੇ ਇਹਨੇ ਲੌਬੀ ਦੇ ਵਿੱਚ ਆ। ਕਦੀ ਤੁਸੀਂ ਲੌਬੀ ਦੇ ਵਿੱਚ ਲਾਈਟ ਆਉਂਦੀ ਦੇਖੀ ਆ, ਪਰ ਖੰਭੇ ਲੌਬੀਆਂ ਦੇ ਵਿੱਚ ਆਉਂਦੇ ਤੁਸੀਂ ਪਹਿਲੀ ਵਾਰ ਦੇਖ ਸਕਦੇ ਹੋ। ਛੱਤਾਂ ਦੇ ਉੱਤੇ ਤਾਰਾਂ। ਮਾਤਾ ਜੀ, ਕਿਵੇਂ ਰਹਿੰਦੇ ਕਿਵੇਂ ਹੋ? ਬੱਚੇ ਪਾਲੇ ਕਿਵੇਂ ਤੁਸੀਂ?
ਇਸ ਤਰ੍ਹਾਂ ਹੀ ਪਾਲੇ ਆ ਬਸ, ਰੁਲ ਖੁਲ ਕੇ ਥੱਲੇ ਟੱਪ ਜਾਂਦੇ ਆ ਬਸ।
ਸਾਰੀ ਉਮਰ ਥੱਲਿਓਂ ਲੰਘਦੇ ਰਹੇ?
ਥੱਲੇ ਲੰਘਦੇ ਰਹੇ।
ਤੇ ਉੱਤੇ ਜਿਹੜਾ ਹੈਗਾ, ਜਿਹੜਾ ਪੋਰਸ਼ਨ ਤੁਹਾਡਾ ਉੱਤੇ ਆ, ਉਹਦੇ 'ਚ ਕੀ ਕੀ ਹੈ? ਬੈੱਡਰੂਮ ਆ, ਹੋਰ ਕੀ ਕੀ?
बेडरूम में मेरे बच्चे, पोता पोती रह रहे मेरे।
ਨਹੀਂ, ਰਸੋਈ ਵੀ ਹੈਗੀ ਆ?
रसोई भी है।
ਤੇ ਬਾਥਰੂਮ ਵਗੈਰਾ ਸਭ ਕੁਝ ਉੱਤੇ ਹੀ ਹੈ? ਰਾਤ ਨੂੰ ਜਦੋਂ ਬਾਥਰੂਮ ਜਾਣਾ ਹੈ ਕਿਸੇ ਨੇ, ਤੇ ਜੇ ਉਹ ਨੀਂਦ ਦੇ ਵਿੱਚ ਤਾਰ ਨੂੰ ਹੱਥ ਪਾ ਪਵੇ?
ਮੁਸ਼ਕਿਲ ਹੋ ਜਾਂਦੀ ਬਹੁਤ। ਬਸ ਫਿਰ ਨੁਕਸਾਨ ਸਾਡਾ।
ਕੋਈ ਐਸਾ ਨੁਕਸਾਨ ਹੋਇਆ ਹੁਣ ਤੱਕ?
ਅਜੇ ਤੱਕ ਤਾਂ ਨਹੀਂ।
ਬਚਾਅ ਹੈ ਹੁਣ ਤੱਕ?
ਹਾਂਜੀ।
ਚਲੋ, ਵਾਹਿਗੁਰੂ ਬਚਾਏ ਰੱਖੇ। ਤੁਸੀਂ ਦੇਖੋ, ਇਹ ਇਹਨਾਂ ਦੇ ਬੈੱਡਰੂਮ ਨੇ, ਇਹ ਸਾਰਾ ਪਰਿਵਾਰ ਬੈਠਾ। ਨੂੰ ਦਿਖਾਇਆ ਕਿ ਬਿਜਲੀ ਦਾ ਖੰਭਾ ਜਿਹੜਾ ਇਹ ਘਰ ਦੇ ਵਿੱਚ ਆ। ਆਹ ਰਸੋਈ ਨਾਲ ਇਹਨਾਂ ਨੇ ਪੌੜੀਆਂ ਥੱਲੇ ਰਸੋਈ ਬਣਾਈ ਹੋਈ ਆ, ਪਰ ਇਹ ਜਿਹੜਾ ਖੰਭਾ ਆ ਘਰ ਦੇ ਵਿੱਚ ਆ, ਘਰ ਦੇ ਵਿੱਚੋਂ ਹੀ ਤਾਰਾਂ ਲੰਘਦੀਆਂ। ਮਾਤਾ, ਤੁਸੀਂ ਕਦੀ ਕਿਸੇ ਅਫਸਰ ਨੂੰ ਕਿਹਾ ਨਹੀਂ ਕਿ ਇਹਨਾਂ ਨੂੰ ਬਾਹਰ ਕੱਢੋ?
ਅਸੀਂ ਵੋਟਾਂ ਵਾਲਿਆਂ ਨੂੰ ਆਖਿਆ ਬਸ, ਹੋਰ ਕਿਸੇ ਨੂੰ ਨਹੀਂ।
ਵੋਟਾਂ ਲੈਣ ਆਉਂਦੇ ਲੋਕ?
ਹਾਂ, ਆਂਦੇ ਸੀ, ਮਾਤਾ ਸਵੇਰੇ ਕਢਾ ਦਾਂਗੇ, ਜਿੱਤ ਜਾਈਏ ਅਸੀਂ, ਅਸੀਂ ਜਿੱਤ ਜਾਈਏ।
ਅੱਛਾ ਜੀ।
ਬਸ ਉਹਦੇ ਬਾਅਦ ਕੋਈ ਨਹੀਂ ਬਣਦਾ ਸਾਡੇ ਕੋਲ।
ਕੋਈ ਨਹੀਂ ਆਉਂਦਾ?
ਕੋਈ
ਸੋ ਦੇਖੋ, ਨਹੀਂ, ਤੁਸੀਂ ਬਿਜਲੀ ਡਿਪਾਰਟਮੈਂਟ ਕੋਲ ਨਹੀਂ ਗਏ?
ਨਹੀਂ, ਉੱਥੇ ਨਹੀਂ ਗਏ।
ਸੋ ਫਿਰ ਵੀ ਜੇ ਬਿਜਲੀ ਡਿਪਾਰਟਮੈਂਟ ਕੋਲੇ ਨਹੀਂ ਗਏ ਤਾਂ ਕਿਤੇ ਨਾ ਕਿਤੇ ਬਿਜਲੀ ਵਿਭਾਗ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ ਕਿ ਇਹ ਜਿਹੜੇ ਖੰਭੇ, ਜਿਹੜੀਆਂ ਤਾਰਾਂ, ਇਹਨਾਂ ਨੂੰ ਰਿਹਾਇਸ਼ੀ ਏਰੀਆ 'ਚੋਂ ਬਾਹਰ ਕੀਤਾ ਜਾਵੇ। ਜਿਵੇਂ ਕਿ ਟੈਂਕਾਂ ਵਾਲੀ ਬਸਤੀ ਤੁਹਾਨੂੰ ਦੱਸਿਆ ਕਿ ਟਰਾਂਸਫਾਰਮ ਆ, ਟਰਾਂਸਫਾਰਮ ਤੋਂ ਜਿਹੜੀ ਲਾਈਟ ਆ ਉਹ ਇੱਕ ਸ਼ੈਲਰ ਆ, ਸ਼ੈਲਰ ਵੱਲ ਨੂੰ ਜਾਂਦੀ ਆ, ਪਰ ਸਾਰੀਆਂ ਹੀ ਤਾਰਾਂ, ਹਾਈ ਵੋਲਟੇਜ ਜਿਹੜੀ ਬਿਜਲੀ ਆ, ਉਹ ਇਹਨਾਂ ਘਰਾਂ ਦੇ ਉੱਤੋਂ ਦੀ ਲੰਘਦੀ ਹੈ। ਕੱਟ ਦੇ ਇੱਥੇ ਜੀ।
ਹਾਂਜੀ, ਇਹ ਨਾਲ ਦਾ ਸਾਡਾ ਘਰ ਵੀ ਤੇ ਵਿੱਚੋਂ ਦੀ, ਮਤਲਬ ਸਾਰੇ ਘਰਾਂ ਦੇ ਵਿੱਚੋਂ ਦੀ ਤਾਰਾਂ ਜਾਂਦੀਆਂ ਨੇ।
ਅੱਛਾ
10-12 ਘਰ ਨੇ ਸਾਡੇ ਲਗਾਤਾਰ ਹੀ ਇੰਜ।
ਅੱਛਾ ਜੀ।
ਹਾਂਜੀ, ਖੰਭਾ ਵਿੱਚੋਂ ਦੀ ਜਾਂਦਾ, ਮੇਨ ਤਾਰਾਂ ਵਿੱਚੋਂ ਦੀ ਜਾਂਦੀਆਂ।
ਨਹੀਂ, ਤੁਸੀਂ ਕਦੀ ਕਿਸੇ ਅਫਸਰ ਨਾਲ ਜਾਂ ਕਿਸੇ ਇਸ ਇਲਾਕੇ ਦੇ ਐਮਐਲਏ ਨਾਲ ਗੱਲਬਾਤ ਨਹੀਂ ਕੀਤੀ?
ਨਹੀਂ ਭਾਜੀ, ਬਸ ਵੋਟਾਂ ਵਾਲੇ ਆਂਦੇ, ਉਹ ਹੌਸਲਾ ਦੇ ਜਾਂਦੇ ਨੇ ਵੀ ਅਸੀਂ ਤੁਹਾਡੀਆਂ ਤਾਰਾਂ ਕਢਵਾ।
ਚਲੋ, ਵੋਟਾਂ ਵਾਲੇ ਹੌਸਲਾ ਤਾਂ ਦੇ ਜਾਂਦੇ ਆ, ਪਰ ਇਹ ਤੁਸੀਂ ਰਹਿੰਦੇ ਕਿਵੇਂ ਹੋ ਇੰਨੇ ਖਤਰਨਾਕ ਥਾਂ ਤੇ?
ਬਸ ਐਵੇਂ ਰਹਿੰਦੇ ਭਾਜੀ।
ਤੁਹਾਨੂੰ ਡਰ ਨਹੀਂ ਲੱਗਦਾ ਬੱਚੇ ਕਿਤੇ ਹੱਥ ਨਾ ਲਾ ਪੈਣ?
ਆਹ ਬੱਚੇ ਨੂੰ ਤਾਂ ਅਸੀਂ ਜਾਣ ਹੀ ਨਹੀਂ ਦਿੰਦੇ ਉੱਤੇ ਕੋਠੇ ਤੇ। ਹਾਂਜੀ।
ਤੁਸੀਂ ਕਿਵੇਂ, ਤੁਹਾਡਾ ਵੀ ਇਹੀ ਘਰ ਆ ਜੀ?
ਨਹੀਂ, ਸਾਡਾ ਉਹ ਨੁੱਕਰ ਤੇ ਹੈ, ਜਿੱਧਰੋਂ ਆਏ ਨਾ ਹੁਣੇ ਆਪਾਂ।
ਹਾਂਜੀ ਹਾਂਜੀ।
ਸਾਡਾ ਨੁੱਕਰ ਤੇ ਘਰ।
ਤੇ ਕਿਵੇਂ ਤਾਂ ਤੁਸੀਂ ਰਹਿੰਦੇ ਕਿਵੇਂ ਹੋ, ਇਹ ਦੱਸੋ।
ਬਸ ਭਾਈ, ਇੱਦਾਂ ਹੀ ਰਹੀ ਜਾਂਦੇ ਜਿੱਦਾਂ ਰਹੇ, ਹੁਣ ਕੀ ਕਰੀਏ ਫਿਰ? ਹੁਣ ਘਰ ਆਪਦਾ ਕਿੱਦਾਂ ਕਿ ਛੱਡ ਕੇ ਵੀ ਨਹੀਂ ਜਾ ਸਕਦੇ, ਠੀਕ ਹੈ, ਤੇ ਅਸੀਂ ਫਿਰ ਇਸ ਤਰ੍ਹਾਂ ਹੀ ਰਹੀ ਜਾਂਦੇ ਹਾਂ, ਹੁਣ ਕੀ ਕਰੀਏ ਫਿਰ?
ਆ ਨਾਲ ਦਾ ਘਰ ਵੀ ਜਾਓ, ਇਹਦੇ ਨਾਲ ਦੇ ਵੀ ਘਰ ਦੇ ਉੱਧਰ ਵੀ ਤਾਰਾਂ ਨੇ, ਵਿੱਚੋਂ ਦੀ ਫਿਰ ਦਾ ਗਾਂਹ ਦੀ ਗਾਂਹ
ਤੁਸੀਂ ਦੇਖੋ ਕਿੱਡੀ ਹੈਰਾਨਗੀ ਦੀ ਗੱਲ ਆ, ਘਰ ਦੀਆਂ ਲੌਬੀਆਂ ਦੇ ਵਿੱਚ ਖੰਭੇ ਨੇ, ਘਰ ਦੀਆਂ ਛੱਤਾਂ ਦੇ ਉੱਤੋਂ ਹਾਈ ਵੋਲਟੇਜ ਤਾਰਾਂ ਨੇ। ਲੋਕ ਆਪਦੇ ਕਮਰਿਆਂ ਦੇ ਵਿੱਚ, ਆਪਦੇ ਘਰਾਂ ਦੇ ਵਿੱਚ ਇਹਨਾਂ ਤਾਰਾਂ ਦੇ ਥੱਲਿਓਂ ਦੀ ਲੰਘ ਕੇ ਜਾਂਦੇ। ਥੱਲੇ ਮਹਿਜ 5-7 ਫੁੱਟ ਜਿਹੜੀ ਥਾਂ ਆ। ਭਾਈ, ਕਿੰਨਾ ਸਾਲ ਹੋ ਗਏ ਸਾਰੇ ਤੁਹਾਨੂੰ ਇੱਥੇ ਰਹਿੰਦੇ ਨੂੰ, ਕਿੰਨੇ ਸਾਲ ਹੋ ਗਏ?
ਹਾਂ, 30-40 ਸਾਲ ਹੋ ਗਏ ਸਾਨੂੰ ਤਾਂ, ਸਾਰੀ ਉਮਰ ਹੀ ਲੰਘ ਬਚਪਨ ਹੀ ਇੱਥੇ ਗੁਜ਼ਰਿਆ।
ਅੱਛਾ ਜੀ। ਤੇ ਇਹ ਕਦੀ ਕਿਹਾ ਨਹੀਂ ਤੁਸੀਂ ਕਿਸੇ ਨੂੰ ਵੀ ਤਾਰਾਂ ਕੱਢੋ?
ਤੇ ਕਹੀਦਾ, ਕੋਈ ਨਹੀਂ ਆਂਦਾ, ਸੁਣਦਾ ਨਹੀਂ ਕੋਈ ਗੱਲ। ਜਦੋਂ ਮੈਂ ਮਕਾਨ ਇੱਧਰ ਪਾ ਰਿਹਾ ਸੀਗਾ ਦੁਬਾਰਾ ਤੋੜ ਕੇ, ਡਿੱਗ ਪਏ, ਤੇ ਉਹਨਾਂ ਨੂੰ ਕਿਹਾ, ਉਹ ਕਹਿੰਦੇ ਖਰਚਾ ਦੇ ਸਾਨੂੰ ਤਾਂ ਕੱਢਾਂਗੇ ਬਾਹਰ ਬਿਜਲੀ ਵਾਲੇ।
ਅੱਛਾ ਜੀ। ਅੱਛਾ ਜੀ।
ਤਾਰਾਂ ਪਾ ਕੇ ਚਲੇ ਗਏ, ਉੱਚੇ ਖੰਭੇ ਲਾਤੇ ਉਹਨਾਂ ਵੱਡੇ। ਤੇ ਕਹਿੰਦੇ ਖਰਚਾ ਦੇ ਇਹਨਾਂ ਦਾ ਫਿਰ ਕਰ ਲਾਂਗੇ, ਤੇ ਮੈਂ ਕਿੱਥੋਂ ਦਾ ਖਰਚਾ?
ਸੋ ਦੇਖੋ, ਲੋਕਾਂ ਦਾ ਦੋਸ਼ ਆ ਕਿਤੇ ਨਾ ਕਿਤੇ ਕਿ ਬਿਜਲੀ ਵਿਭਾਗ ਨੂੰ ਇਸ ਚੀਜ਼ ਦਾ ਪਤਾ ਆ, ਤਾਂ ਰਿਹਾਇਸ਼ੀ ਏਰੀਆ ਦੇ ਵਿੱਚ ਕੀ ਵਿਭਾਗ ਜਾਂ ਸਰਕਾਰ ਜਿਹੜੀ ਆ ਉਹ ਕਿਸੇ ਵੱਡੇ ਹਾਦਸੇ ਦੀ ਉਡੀਕ ਦੇ ਵਿੱਚ ਆ? ਬਰਸਾਤਾਂ ਦੇ ਵਿੱਚ ਇਹਨਾਂ ਘਰਾਂ 'ਚ ਕਰੰਟ ਆ ਸਕਦਾ ਹੈ, ਪਰ ਸਰਕਾਰ ਜਾਂ ਵਿਭਾਗ ਦਾ ਇਸ ਪਾਸੇ ਕੋਈ ਧਿਆਨ ਨਹੀਂ ਹੈ। ਸੋ ਜਲਦ ਸੋਚਣਾ ਹੋਊਗਾ ਸਰਕਾਰ ਨੂੰ ਕਿ ਇਹ ਜਿਹੜੇ ਖੰਭੇ ਆ, ਬਿਜਲੀ ਦੀਆਂ ਹਾਈ ਵੋਲਟੇਜ ਤਾਰਾਂ ਆ, ਉਹਨਾਂ ਨੂੰ ਇਹਨਾਂ ਘਰਾਂ ਤੋਂ ਜਿਹੜਾ ਬਾਹਰ ਕੀਤਾ ਜਾਵੇ।
ਸਾਰਾ ਵੇਖੋ, ਨਿੰਮ ਤੇ ਵੀ ਟੰਗੀਆਂ ਹੋਈਆਂ ਸਾਰੀਆਂ ਤਾਰਾਂ, ਨਿੰਮ ਤੇ ਵੀ ਸਾਰੀਆਂ, ਸਾਰਾ ਪੂਰਾ ਝੁੰਡ ਹੈ।
ਅੱਛਾ ਜੀ।
ਕਿ ਜਦੋਂ ਨੇਰੀ ਆਂਦੀ, ਮੀਂਹ ਆਂਦੀ, ਸਾਡੇ ਬੱਚੇ ਖੇਡਦੇ, ਸਾਨੂੰ ਡਰ ਲੱਗਦਾ ਹੈ ਵੀ ਕਿਤੇ ਸਾਡੇ ਉੱਤੇ ਨਾ ਡਿੱਗ ਜਾਣ।
ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ?
ਸਾਨੂੰ ਇੰਨਾ ਹੀ ਹੋ ਗਿਆ, 40-45 ਸਾਲ ਹੀ ਹੋ ਗਏ ਨੇ ਸਾਨੂੰ ਵੀ।
ਅੱਛਾ ਜੀ। ਸੋ 40-45 ਸਾਲ ਤੋਂ ਤੁਸੀਂ ਦੇਖੋ ਇਹ ਲੋਕ ਜਿਹੜੇ ਆ ਇਸ ਏਰੀਏ 'ਚ ਰਹਿੰਦੇ ਆ, ਜਿਹੜੇ ਬੱਚੇ ਆ ਉਹਨਾਂ ਦਾ ਖਿਡੌਣਾ ਬਣ ਚੁੱਕੇ ਨੇ ਖੰਭੇ। ਇਹਨਾਂ ਖੰਭਿਆਂ ਦੇ ਨਾਲ ਉਹ ਖੇਡਦੇ ਆ, ਝੂਟਦੇ ਆ, ਪਰ ਕਿਤੇ ਨਾ ਕਿਤੇ ਬੜਾ ਵੱਡਾ ਖਤਰਾ ਹੈ ਇਸ ਇਲਾਕੇ ਦੇ ਵਿੱਚ। ਤੇ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਪ੍ਰਸ਼ਾਸਨ ਤੱਕ, ਉਹਨਾਂ ਨੇ ਬਿਜਲੀ ਡਿਪਾਰਟਮੈਂਟ ਤੱਕ ਪਹੁੰਚ ਕੀਤੀ ਆ, ਪਰ ਕਿਸੇ ਨੇ ਉਹਨਾਂ ਦੀ ਸੁਣੀ ਨਹੀਂ ਹੈ। ਹੁਣ ਦੇਖਣਾ ਹੋਊਗਾ ਕਿ ਜਿਹੜਾ ਹੈਗਾ ਪ੍ਰਸ਼ਾਸਨ ਕਦੋਂ ਅਲਰਟ ਹੁੰਦਾ ਹੈ, ਤਾਂ ਕਿ ਵੱਡੇ ਹਾਦਸੇ ਤੋਂ ਪਹਿਲਾਂ ਪਹਿਲਾਂ ਇਹਨਾਂ ਤਾਰਾਂ ਨੂੰ ਜਿਹੜਾ ਇਸ ਇਲਾਕੇ ਤੋਂ ਬਾਹਰ ਕੀਤਾ ਜਾਵੇ।
ਆਹ ਬਿਜਲੀ ਵਾਲੀਆਂ ਤਾਰਾਂ ਉੱਪਰੋਂ ਦੀ ਜਾਂਦੀਆਂ ਜੀ।
ਅੱਛਾ ਜੀ।
ਤੇ ਬਹੁਤ ਦਿੱਕਤ ਹੁੰਦੀ ਸਾਨੂੰ, ਤੇ ਜਦੋਂ ਮੀਂਹ ਕਣੀ ਪੈਂਦਾ ਉਦੋਂ ਕਰੰਟ ਆ ਜਾਂਦਾ ਵਿੱਚ। ਤੇ ਮੈਂ ਤਾਂ ਵੀ ਵਾਂਸ ਲਾ ਕੇ ਉੱਤੋਂ ਚੱਕੀਆਂ ਹੋਈਆਂ, ਤੇ ਜਦੋਂ ਉਹਨਾਂ ਨੇ ਤਾਰਾਂ ਪਾਈਆਂ, ਮੈਂ ਕਿਹਾ ਵੀ ਮੇਰੇ ਘਰ ਥਾਈਂ ਪਰਾਂ ਦੀ ਕੱਢੋ। ਉਹ ਕਹਿੰਦੇ ਨਹੀਂ, ਪਰਾਂ ਪੁਰਾਂ ਦੀ ਕੋਈ ਨਹੀਂ ਕੱਢੀਆਂ, ਉੱਤੋਂ ਦੀ ਪਾਤੀਆਂ। ਉਹ ਕਹਿੰਦੇ 40 ਫੁੱਟ ਖੰਭਾ ਉੱਚਾ ਤੇ ਬਹੁਤ ਉੱਚੀਆਂ, ਤੇ ਇਹ ਤਾਂ ਇੱਥੇ ਰਹਿਣਗੀਆਂ, ਜਾਂ ਤੇ ਇਹਨਾਂ ਦਾ ਖਰਚਾ ਦੇ। ਤੇ ਮੈਂ ਖਰਚਾ ਕਿੱਥੋਂ ਦੇ ਦਾਂ?
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਸਾਨੂੰ ਤਾਂ ਜਨਮ ਇੱਥੇ ਰਹਿੰਦੇ ਪਏ, ਜੰਮੇ ਪਲੇ ਇੱਥੋਂ ਦੇ, ਚਮਰੰਗ ਮੰਡੀ 'ਚ। ਇਹ 3 ਨੰਬਰ ਵਾਰਡ ਪੁਰਾਣਾ ਚਮਰੰਗ ਮੰਡੀ ਹੈ।
ਐਮਸੀ ਕੌਣ ਆ?
ਐਮਸੀ ਤਾਂ ਇੱਥੋਂ ਦੇ ਪਹਿਲਾਂ ਸੀਗਾ ਰਾਜਕੁਮਾਰ ਰਾਜੂ, ਫਿਰ ਪਾਇਲਟ ਬਣਿਆ।
ਪਾਇਲਟ ਦੀ ਕੁੜੀ ਹੈ।
ਹਾਂ, ਪਾਇਲਟ ਹੈ। ਤੇ
ਕੀ ਚਾਹੁੰਦੇ ਕੀ ਹੋ ਤੁਸੀਂ?
ਤਾਰਾਂ ਕੱਢ ਦੇਣ ਜੀ ਸਾਨੂੰ।
ਸਾਰਾ ਵੇਖੋ, ਤੁਸੀਂ ਆਪ ਹੀ ਵੇਖ ਲਓ, ਤੁਸੀਂ ਉੱਪਰ ਚੜ੍ਹ ਕੇ ਵੇਖੋ ਕਿਵੇਂ ਤਾਰਾਂ ਥੱਲੇ ਆਈਆਂ ਪਈਆਂ, ਸਾਰਿਆਂ ਨੂੰ ਖਤਰਾ ਹੈ। ਅਸੀਂ ਬੱਚੇ ਵੀ ਨਹੀਂ ਜਾਂਦੇ ਤੇ ਜਦੋਂ ਮੀਂਹ ਆ ਜਾਂਦਾ ਸਾਨੂੰ ਹੋਰ ਡਰ ਲੱਗ ਜਾਂਦਾ, ਥੱਲੋਂ ਤੱਕ ਕਰੰਟ ਆ ਜਾਂਦਾ। ਜਦੋਂ ਮੰਨ ਲਓ ਕੋਈ ਐਮਐਲਏ ਆਂਦਾ, ਐਮਸੀ ਆਂਦਾ, ਕਹਿੰਦੇ ਕਰਾ ਦਿੰਨੇ ਆ, ਬਿਲਕੁਲ ਵੀ ਕੋਈ ਸੁਣਵਾਈ ਨਹੀਂ ਹੈ।